ਪਿੰਡ ਰੁੜਕਾ ਕਲਾਂ ਵਿੱਚ ਲੁੱਟ ਕਰਨ ਆਏ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੂੰ ਲੋਕਾਂ ਨੇ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ ਸੀ। ਪੁਲਿਸ ਨੇ ਹੁਣ ਉਸ ਦੇ ਦੂਸਰੇ ਸਾਥੀ ਨੂੰ ਵੀ ਕਾਬੂ ਕਰ ਲਿਆ ਹੈ, ਜਿਨ੍ਹਾਂ ਪਾਸੋਂ 2000 ਦੀ ਨਕਦੀ, ਦਾਤਰ ਅਤੇ ਮੋਟਰਸਾਈਕਲ ਬਰਾਮਦ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਰਕੇਸ਼ ਕੁਮਾਰ ਨੇ ਦੱਸਿਆ, ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਸੁਭਾਸ਼ ਚੰਦਰ ਪੁੱਤਰ ਬਨਾਰਸੀ ਦਾਸ ਵਾਸੀ ਪਿੰਡ ਰੁੜਕਾ ਕਲਾਂ ਨੇ ਦੱਸਿਆ ਸੀ ਕਿ ਉਸ ਦੀ ਪਿੰਡ ਵਿੱਚ ਦੁਕਾਨ ਹੈ, ਜਿੱਥੇ ਤਿੰਨ ਨੌਜਵਾਨ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਆਪਣੇ ਡੱਬ ਵਿੱਚੋਂ ਦਾਤਰ ਕੱਢ ਕੇ ਉਸ ਨੂੰ ਡਰਾ ਧਮਕਾ ਕੇ ਉਸ ਦੇ ਗੱਲੇ ਵਿੱਚ 2000 ਰੁਪਏ ਕੱਢ ਲਏ ਸਨ, ਜਿਨ੍ਹਾਂ ਵਿੱਚੋਂ ਦੋ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਸਾਰਦਿਕ ਮਸੀਹ ਪੁੱਤਰ ਸੈਫੀ ਮਸੀਹ ਵਾਸੀ ਉੱਚੀ ਘਾਟੀ ਫਿਲੌਰ, ਅਮਨਦੀਪ ਸਿੰਘ ਉਰਫ ਪ੍ਰਿੰਸ ਪੁੱਤਰ ਦਿਲਬਾਗ ਸਿੰਘ ਉਰਫ ਬੱਗਾ ਵਾਸੀ ਉੱਚੀ ਘਾਟੀ ਫਿਲੌਰ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਇਹਨਾਂ ਦੇ ਤੀਜੇ ਸਾਥੀ ਅੰਕੁਸ਼ ਪੁੱਤਰ ਮੁਰਲੀ ਵਾਸੀ ਉੱਚੀ ਘਾਟੀ ਫਿਲੌਰ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਐਸਐਚਓ ਨੇ ਦੱਸਿਆ, ਸਾਰਦਿਕ ਮਸੀਹ ਦੇ ਖਿਲਾਫ ਪਹਿਲਾਂ ਵੀ ਚਾਰ ਵੱਖ-ਵੱਖ ਧਾਰਾਵਾਂ ਹੇਠ ਥਾਣਾ ਫਿਲੌਰ ਅਤੇ ਲੁਧਿਆਣਾ ਵਿਖੇ ਮਾਮਲੇ ਦਰਜ ਹਨ।
ਹਾਂਜੀ ਸਰ, ਆਹ ਦੋ ਲੜਕੇ ਫੜੇ ਆ ਜੀ ਵਾਰਦਾਤ ਕਰਦੇ ਜੀ, ਇਹਨਾਂ ਦਾ ਥੋੜ੍ਹਾ ਵਿਸਤਾਰ ਨਾਲ ਦੱਸਿਓ ਜੀ।
ਇਹ ਨਾ ਸਾਡੇ ਕੋਲ ਕੱਲ੍ਹ ਸਾਡੇ ਏਐਸਆਈ ਹਰਭਜਨ ਸਿੰਘ ਗਸ਼ਤ ਦੇ ਦੌਰਾਨ ਸੀ ਤੇ ਉਹਨਾਂ ਨੂੰ ਸੁਭਾਸ਼ ਚੰਦਰ ਸਾਨੂੰ ਬਨਾਰਸੀ ਦਾਸ ਨਗਰ ਰੁੜਕਾ ਕਲਾਂ ਦੇ, ਉਹਨਾਂ ਨੇ ਜਿਹੜੇ ਦੁਕਾਨ ਕਰਦੇ ਨੇ ਵੈਸਟਰਨ ਯੂਨੀਅਨ ਤੇ ਨਾਲ ਕੱਪੜੇ ਦੀ, ਉਹਨਾਂ ਨੇ ਬਿਆਨ ਲਿਖਾਇਆ ਸੀ। ਪਰਸੋਂ ਉਹਨਾਂ ਕੋਲ ਨਾ ਸ਼ਾਮ ਦੇ ਟਾਈਮ ਤਿੰਨ ਮੋਟਰਸਾਈਕਲ ਦੇ, ਬਿਨਾਂ ਨੰਬਰੀ ਮੋਟਰਸਾਈਕਲ ਦੇ ਤਿੰਨ ਨੌਜਵਾਨ ਆਏ ਸੀ, ਜਿਹੜੇ ਉਹਨਾਂ ਨੂੰ ਧੱਕਾ ਮਾਰ ਕੇ, ਦਾਤਰ ਦਿਖਾ ਕੇ ਤੇ ਉਹਨਾਂ ਦੇ ਜਿਹੜੇ ਗੱਲੇ ਚੋਂ ਜਿਹੜੇ ਪੈਸੇ ਕੱਢ ਕੇ ਭੱਜ ਗਏ ਸੀ। ਤੇ ਉਹਨਾਂ ਦੱਸਿਆ ਸੀ ਵੀ ਇਹੀ ਨੌਜਵਾਨ ਕੋਲ ਇੱਕ ਮਹੀਨਾ ਪਹਿਲਾਂ ਵੀ ਆਏ ਸੀ, ਉਦੋਂ ਦਾ 5000 ਰੁਪਈਆ ਜਿਹੜਾ ਖੋਹ ਕੇ ਲੈ ਗਏ ਸੀ। ਤੇ ਇਹ 'ਤੇ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਲਿਆਂਦੀ ਸੀ ਅਮਲ 'ਚ, ਤੇ ਇਹਦੇ ਦੌਰਾਨ ਜਿਹੜੇ ਦੋ ਜਿਹੜੇ ਦੋਸ਼ੀ ਇਹਨਾਂ ਚੋਂ ਅਸੀਂ ਸਾਰਕ ਮਸੀਹ ਅਤੇ ਅਮਨਦੀਪ ਪ੍ਰਿੰਸ, ਜਿਹੜੇ ਉੱਚੀ ਘਾਟੀ ਫਿਲੌਰ ਦੇ ਰਹਿਣ ਵਾਲੇ ਆ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਦਾ ਤੀਜਾ ਸਾਥੀ ਜਿਹੜਾ ਅੰਕੁਸ਼ ਹੈ, ਇਹ ਵੀ ਉੱਚੀ ਘਾਟੀ ਫਿਲੌਰ ਦਾ ਹੀ ਹੈ, ਇਹ ਹਲੇ ਫਰਾਰ ਹੈ, ਇਹਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਇਹਨਾਂ ਗ੍ਰਿਫਤਾਰ ਕੀਤੇ ਵਿਅਕਤੀਆਂ ਕੋਲੋਂ ਅਸੀਂ ਜਿਹੜੇ ਹੈ ਵਰਤੇ ਗਏ ਦਾਤਰ ਤੇ ਪਲੱਸ ਮੋਟਰਸਾਈਕਲ ਤੇ 2000 ਰੁਪਏ ਕੋਈ ਉਹ ਬਰਾਮਦ ਕਰ ਲਏ ਨੇ। ਹੁਣ ਇਹਨੂੰ ਅੱਜ ਮਾਨਯੋਗ ਅਦਾਲਤ 'ਤੇ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੇ ਹੋਰ ਜਿਹੜੇ ਇਹਨਾਂ ਨੇ ਵਾਰਦਾਤਾਂ ਬਾਰੇ ਡੂੰਘਾਈ ਨਾਲ ਪਤਾ ਕਰਾਂਗੇ। ਤੇ ਪਲੱਸ ਜਿਹੜਾ ਇਹ ਸਾਰਕ ਮਸੀਹ, ਇਹ ਕ੍ਰਿਮੀਨਲ ਨੇਚਰ ਦਾ ਬੰਦਾ ਹੈ, ਇਹਦੇ ਤੇ ਆਲਰੇਡੀ ਪਹਿਲਾਂ ਹੀ 307 ਲੁੱਟ ਖੋਹ ਤੇ ਆਰਮ ਐਕਟ ਦੇ ਮੁਕੱਦਮੇ ਦਰਜ ਹੈ, ਜਿਹੜੇ ਦੋ ਕੇਸ ਇਹਦੇ ਚੱਲਦੇ ਨੇ ਤੇ ਦੋ ਚੋਂ ਹੀ ਬਰੀ ਹੋ ਚੁੱਕਾ। ਤੇ ਇਹਦੀ ਤਫਤੀਸ਼ ਜਾਰੀ ਹੈ, ਡੂੰਘਾਈ ਨਾਲ ਤਫਤੀਸ਼ ਕਰਕੇ ਤੇ ਬਾਕੀ ਵਾਰਦਾਤਾਂ ਬਾਰੇ ਵੀ ਸੁਰਾਗ ਲਾਇਆ ਜਾਊ।